ਲੰਘੇ ਦਿਨੀ ਭਦੌੜ ਹਲਕੇ ਦੇ ਵਿੱਚ ਇੱਕ ਪਿੰਡ ਸ਼ਹਿਣਾ, ਜਿੱਥੋਂ ਦੇ ਸਾਬਕਾ ਸਰਪੰਚ ਦੇ ਪੁੱਤਰ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਉੱਥੇ ਇਸ ਵੇਲੇ ਹਾਹਾਕਾਰ ਹੈ। ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ, ਪਰ ਉਸੇ ਦਰਮਿਆਨ ਬਹੁਤ ਸਾਰੀਆਂ ਚੀਜ਼ਾਂ ਉੱਭਰ ਕੇ ਸਾਹਮਣੇ ਆ ਰਹੀਆਂ। charanjit singh channi jalandhar ਤੋਂ MP ਨੇ ਔਰ charanjit singh channi ਵੀ ਉਸ ਮੁਜ਼ਾਹਰੇ ਦੇ ਵਿੱਚ ਸ਼ਿਰਕਤ ਕਰਦੇ ਨੇ, ਉੱਥੇ ਜਾ ਕੇ ਚੰਦ ਅਲਫਾਜ਼ ਕਹਿੰਦੇ ਨੇ। ਉਹਨਾਂ ਨੇ ਜੋ ਕੁਝ ਬੋਲਿਆ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ, ਪਰ ਉਹਦੇ ਨਾਲ ਨਾਲ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਕਿ charanjit singh channi ਸੂਤਰਾਂ ਮੁਤਾਬਕ ਇਹ ਕਹਿੰਦੇ ਨੇ ਕਿ ਜੇ MLA ਲਾਭ ਸਿੰਘ ਉਗੋਕੇ ਦਾ ਨਾਮ ਇਸ ਦੇ ਵਿੱਚ ਆ ਰਿਹਾ ਹੈ ਜਾਂ ਉੱਭਰ ਰਿਹਾ ਤਾਂ ਉਸ ਦੇ ਨਾਮ ਨੂੰ ਇਸ FIR ਦੇ ਵਿੱਚ ਇਨਕਲੂਡ ਕਰਨਾ ਚਾਹੀਦਾ। ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਨਾਮ ਇੱਕ ਕਤਲकांड ਦੇ ਵਿੱਚ ਆਉਣਾ ਔਰ ਉਸ ਤੋਂ ਬਾਅਦ ਕੁਝ ਇਹੋ ਜਿਹੀਆਂ ਵੀਡੀਓਜ਼ ਸਰਫੇਸ ਕਰਨਾ ਜਿਨ੍ਹਾਂ ਦੇ ਵਿੱਚ ਲਾਭ ਸਿੰਘ ਉਗੋਕੇ ਔਰ ਉਸ ਮ੍ਰਿਤਕ ਵਿਅਕਤੀ ਦੇ ਵਿਚਾਲੇ ਝਗੜੇ ਹੁੰਦੇ ਨਜ਼ਰ ਆਏ ਹੋਣ ਜਾਂ ਕਿਹਾ ਸੁਣੀ ਹੁੰਦੀ ਨਜ਼ਰ ਆਈ ਹੋਵੇ, ਬਹੁਤ ਕੁਝ ਇਸ ਮਸਲੇ ਦੇ ਨਾਲ ਜੁੜ ਜਾਂਦਾ ਹੈ। ਪਰ charanjit singh channi ਨੇ ਜਿੱਥੇ ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਇਹ ਗੱਲਾਂ ਆਖੀਆਂ ਨੇ, ਉੱਥੇ ਹੀ ਉਸ ਮੁਜ਼ਾਹਰੇ ਦੇ ਵਿੱਚ ਸ਼ਿਰਕਤ ਕਰਕੇ ਇਸ ਪੂਰੇ ਮਾਮਲੇ ਦੇ ਉੱਤੇ CBI ਜਾਂਚ ਦੀ ਜਿਹੜੀ ਮੰਗ ਹੈ ਉਹ ਕੀਤੀ ਹੈ। ਹਾਲਾਂਕਿ ਇਸ ਪੱਧਰ ਦੇ ਉੱਤੇ ਜਾਂਚ ਦੀ ਮੰਗ ਬੜੇ ਹੱਦ ਤੱਕ ਕੀਤੀ ਜਾ ਰਹੀ ਹੈ, ਇਸ ਪੱਧਰ ਦੇ ਉੱਤੇ ਜਾਂਚ ਦੀ ਮੰਗ ਪਰਿਵਾਰ ਵੀ ਕਰ ਰਿਹਾ, ਸਮਰਥਕ ਵੀ ਕਰ ਰਿਹਾ ਔਰ charanjit singh channi ਵੀ ਇਸੇ ਕਿਸਮ ਦੀ ਜਾਂਚ ਦੀ ਮੰਗ ਕਰਦੇ ਨਜ਼ਰ ਆਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਉਹ ਮੁੰਡੇ ਨਾਲ ਲੜਾਈ ਹੋਈ ਸੀ, ਕੋਈ ਨਹੀਂ ਸੀ, ਐ ਕਿਸ ਤਰ੍ਹਾਂ ਮਾਰਤਾ ਉਹਨੇ? ਕੋਈ ਤਾਂ ਪਿੱਛੇ ਗੱਲ ਹੋਏਗੀ, ਕੋਈ ਤਾਂ ਪਿੱਛੇ ਬੰਦਾ ਹੋਏਗਾ। ਲੇਕਿਨ ਉਹ ਤਾਂ ਨਿਕਲਣਾ ਜੇ CBI ਦੀ ਜਾਂਚ ਹੋਏਗੀ, ਜੇ ਇਹਨਾਂ ਦੇ ਹੱਥਾਂ ਚੋਂ ਜਾਂਚ ਨਿਕਲੇ। ਇਸ ਕਰਕੇ ਮੈਂ ਤਾਂ CBI ਦੀ ਜਾਂਚ ਦੀ ਮੰਗ ਕਰਦਾ ਇਸ ਕੇਸ ਦੀ। ਸਾਡਾ ਹੀਰੇ ਵਰਗਾ ਬੰਦਾ ਮਾਰਿਆ ਗਿਆ ਹੈ, ਇੱਕ ਦਲੇਰ ਅਗਾਂਹ ਵਧੂ ਲੀਡਰ ਮਾਰਿਆ ਗਿਆ ਹੈ। ਪਿੰਡ ਕੋਈ ਛੋਟਾ ਪਿੰਡ ਥੋੜ੍ਹਾ ਹੈ, ਸਾਰੇ ਪਿੰਡ ਨੇ ਉਹਨੂੰ ਮਾਨਤਾ ਦਿੱਤੀ, ਮਾਂ ਨੂੰ ਸਰਪੰਚੀ ਦਿੱਤੀ ਹੈ। ਲੋਕਾਂ ਵਿੱਚ ਗੱਲ ਸੀ ਉਹਦੀ, ਉਹ ਲੋਕਾਂ ਦੀ ਗੱਲ ਕਰਦਾ ਸੀ। ਇਹ ਕਿਸ ਤਰ੍ਹਾਂ ਕਤਲ ਹੋ ਗਿਆ ਬਈ ਬਿਨਾਂ ਕਿਸੇ ਕਾਰਨ ਤੇ? ਇਸ ਕਰਕੇ CBI ਦੀ ਅਸੀਂ ਮੰਗ ਕਰਦੇ ਹਾਂ। ਬਾਕੀ ਪਰਿਵਾਰ ਸਾਨੂੰ ਜਿਹੜੇ ਦੇ ਮੂਹਰੇ ਵੀ ਖੜ ਕੇ ਲੜਨੇ ਨੂੰ ਕਹੇਗਾ, ਅਸੀਂ ਉਹਦੇ ਮੂਹਰੇ ਖੜਨੇ ਨੂੰ ਤਿਆਰ ਹੈ। ਅਸੀਂ ਹਰ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਹੈ, ਧੱਕੇਸ਼ਾਹੀ ਦੇ ਖਿਲਾਫ ਹੈ। ਜਿਹਦੇ ਨਾਲ ਵੀ ਧੱਕਾ ਹੁੰਦਾ ਉਹ ਅੱਜ ਚਾਹੇ ਸਹਿਣੇ ਵਾਲੇ, ਚਾਹੇ ਕੋਈ ਹੋਰ ਸਰਪੰਚ ਹੈ, ਚਾਹੇ ਸਾਡਾ ਛੋਟਾ ਵੀਰ ਹੈ, ਚਾਹੇ ਕੋਈ ਵੀ ਹੈ, ਮੈਂ ਤਾਂ ਉਹਦੇ ਨਾਲ ਹੱਕ ਵਿੱਚ ਖੜਾ ਹਾਂ। ਤੇ ਅਸੀਂ ਸਾਰੇ ਮੇਰੇ MLA ਸਾਹਿਬ ਹੈ ਇੱਥੇ, ਸੋ ਮੈਂ ਅੱਜ ਤੁਹਾਡੇ ਵਿਚਕਾਰ ਆਪਣੇ ਭਾਈ ਵਾਸਤੇ ਤੁਹਾਤੋਂ ਜਿਹੜੀ ਤੁਸੀਂ ਉਹਦੇ ਹੱਕ ਵਿੱਚ ਸਾਰੇ ਜਾਣੇ ਖੜ੍ਹ ਕੇ ਇੱਥੇ ਧਰਨਾ ਲਾ ਕੇ ਉਹਦੀ ਮਦਦ 'ਚ ਬੈਠੇ, ਤੁਹਾਡਾ ਧੰਨਵਾਦ ਕਰਦਾ। ਮੇਰਾ ਭਾਈਆਂ ਵਰਗਾ ਦੋਸਤ ਸੀ। ਇਹ ਸਰਕਾਰ ਦੇ ਹੁੰਦਿਆਂ ਹੋਇਆਂ ਜਿਹੜੇ ਕਹਿੰਦੇ ਜੀ ਅਸੀਂ ਬਹੁਤ ਹੀ ਇਨਸਾਫ ਦੇਵਾਂਗੇ, ਸਾਡੇ ਹੁੰਦੇ ਤੁਹਾਨੂੰ ਥਾਣੇ ਦੀ ਜੋ ਲੋੜ ਨਹੀਂ ਪਏਗੀ, ਸਾਡੇ ਹੁੰਦੇ ਧੀਆਂ ਭੈਣਾਂ ਥਾਣੇ 'ਚ ਨਹੀਂ ਜਾਣਗੀਆਂ, ਅੱਜ ਸਾਰਾ ਕੁਝ ਉਹੀ ਹੋ ਰਿਹਾ, ਉਲਟ ਹੋ ਰਿਹਾ ਜਿਹੜਾ ਕੁਝ ਪਹਿਲਾਂ ਗੱਲਾਂ ਕਰਦੇ ਸੀ।